ਅੰਮ੍ਰਿਤਸਰ ਦੇ ਹਲਕਾ ਬਾਬਾ ਬਕਾਲਾ ਦੇ ਅਧੀਨ ਪਿੰਡ ਰਾਈਆਂ ਨੇੜੇ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਕਾਰ ਤਣਾਪੁਰਨ ਮੁਠਬੇੜ ਹੋਈ ਪਿਛਲੇ ਦਿਨਾਂ ਪਿੰਡ ਤੁਲਕਾ ਵਿੱਚ 50 ਲੱਖ ਦੀ ਫਿਰੋਤੀ ਦੀ ਮੰਗ ਨਾ ਮੰਨਣ ਤੇ ਇੱਕ ਦੁਕਾਨਦਾਰ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਇਸ ਗੰਭੀਰ ਮਾਮਲੇ ਤੋਂ ਬਾਅਦ ਪੁਲਿਸ ਵੱਲੋਂ ਦੋਸ਼ੀਆਂ ਦੀ ਭਾਲ ਲਈ ਲਗਾਤਾਰ ਛਾਪੇਮਾਰੀ ਤੇ ਨਾਕਾਬੰਦੀ ਕੀਤੀ ਜਾ ਰਹੀ ਸੀ ਪੁਲਿਸ ਨੂੰ ਗੁਪ ਸੂਚਨਾ ਮਿਲੀ ਸੀ ਕਿ ਦੋਸ਼ੀ ਰਈਆ ਨੇ ਨਹਿਰ ਦੇ ਨੇੜੇ ਮੌਜੂਦ ਹਨ ਜਿਸ ਤੋਂ ਬਾਅਦ ਪੁਲਿਸ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ ਪੁਲਿਸ ਟੀਮ ਜਦ ਮੌਕੇ ਤੇ ਪਹੁੰਚੀ ਤਾਂ ਉਹਨਾਂ ਦੋਸ਼ੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਅਚਾਨਕ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ ਪੁਲਿਸ ਨੇ ਵੀ ਜਵਾਬੀ ਕਾਰਵਾਈ ਕਰਦੇ ਹੋਏ ਮੌਕੇ ਤੇ ਫਾਇਰਿੰਗ ਕੀਤੀ ਬਿਲਕੁਲ ਬਿਲਕੁਲ ਠੀਕ ਹੈ ਜਿਹੜੀ ਤੁਸੀਂ ਗੱਲ ਕਹੀ ਹੈ 16 11 9 ਜਿਹੜਾ ਦੁਲਕੇ ਪਿੰਡ ਵਿੱਚ ਜਿਹੜਾ ਪੀਐਸ ਖਲਚਿਆਂ ਦੇ ਵਿੱਚ ਆਂਦਾ ਸਰਦਾਰ ਮਨਜੀਤ ਸਿੰਘ ਦਾ ਦੰਦੜੇ ਦੋ ਹਨ ਪਛਾਤੇ ਨਤਾਪੋਸ਼ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਕਤਲ ਕੀਤਾ ਜਾਂਦਾ ਉਸ ਦੇ ਨਾਲ ਹੀ ਇਹ ਸਾਰਾ ਕੁਝ ਜੁੜਿਆ ਹੋਇਆ ਹੈ ਆ ਇੰਸਪੈਕਟਰ ਜਿਹੜੇ ਐਸਐਸਪੀ ਦਿਹਾਤੀ ਨੇ ਸੁਹੇਲ ਮੀਰ ਜੀ ਉਹਨਾਂ ਨੇ ਉਸ ਇਸ ਕੇਸ ਨੂੰ ਕਰੈਕ ਕਰਨ ਲਈ ਵੱਖ-ਵੱਖ ਟੀਮਾਂ ਆਪਣੇ ਜਿਹੜੇ ਨਿਗਰਾਨੀ ਪਰਸਨਲ ਜਿਹੜੇ ਨਿਗਰਾਨੀ ਇਸ ਨੂੰ ਟੀਮਾਂ ਦਾ ਗਠਨ ਕੀਤਾ ਪਿਆ ਸੀਗਾ ਜਿਸ ਵਿੱਚ ਡੀਐਸਪੀ ਗੁਰਵਿੰਦਰ ਡੀਐਸਪੀ ਅਰਨ ਸ਼ਰਮਾ ਡੀਐਸਪੀ ਗੁਰੁੰਦਰ ਨਾਗਰਾ ਇਹ ਸਾਰਿਆਂ ਨੇ ਬਹੁਤ ਛਲਾਗਾ ਯੋਗਰਾਮ ਕੀਤਾ ਹੈਗਾ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਨੂੰ ਜੋੜਦੇ ਸਭ ਤੋਂ ਵੱਡਾ ਚੈਲੰਜ ਇਹ ਸੀਗਾ ਕਿ ਜਿਹੜੇ ਉਹ ਨਕਾਬਪੋਸ਼ ਸੀ ਉਹਨਾਂ ਨੂੰ ਆਇਡੈਂਟੀਫਿਕੇਸ਼ਨ ਦਾ ਤੇ ਜਦੋਂ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਇੱਕ ਮਨਪ੍ਰੀਤ ਏਲੀਅਸ ਸ਼ੰਮੀ ਕ੍ਰਿਸ਼ਨਨਗਰ ਦਾ ਆਈਡੈਂਟੀਫਾਈ ਹੁੰਦਾ ਇਹਦੇ ਵਿੱਚ ਤੇ ਇੱਕ ਰਾਜਨ ਏਲੀਅਸ ਬਿੱਲਾ ਜਿਹੜਾ ਕਿ ਪੱਟੀ ਦੇ ਰਹਿਣ ਵਾਲਾ ਉਹ ਆਈਡੈਂਟੀਫਾਈ ਹੁੰਦਾ ਫਿਰ ਉਹਨਾਂ ਦੀ ਤਰ ਪਕੜਨ ਲਈ ਇਹ ਸਾਰੀਆਂ ਟੀਮਾਂ ਗਠਿਤ ਕੀਤੀਆਂ ਜਾਂਦੀਆਂ ਅੱਜ ਸਾਨੂੰ ਸੂਚਨਾ ਮਿਲੀ ਸੀ ਕਿ ਉਹ ਇਹ ਪੀਐਸ ਰਈਆ ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਗ ਵਿੱਚ ਹੈਗਾ ਤੇ ਉਸ ਤੋਂ ਚਲਦੇ ਹੋਏ ਨਾਕਾਬੰਦੀ ਲਗ ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਆ ਇੱਥੇ ਐਸਆਈ ਨਰੇਸ਼ ਜੁਰਗੀ ਇਨਚਾਰਜ ਪੀਪ ਆ ਰਹੀ ਹੈਗੇ ਨੇ ਉਹਨਾਂ ਦੇ ਸੁਪਰਵਾਈਜ਼ਰ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ ਜਿਸ ਨੂੰ ਇੱਕ ਇਧਰੋਂ ਇਹ ਟੌਂਗ ਵਿਲੇਜ ਵੱਲੋਂ ਇਹ ਰਾਜਨਬిల్లా ਆ ਰਿਹਾ ਸੀਗਾ ਇਸਵੇਂ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪੁਲਿਸ ਨੂੰ ਇਸਨੇ ਦੇਖਿਆ ਤੇ ਉਸ ਨੂੰ ਲੱਗਿਆ ਕਿ ਪੁਲਿਸ ਐਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਆਪਣੇ ਆਪ ਨੂੰ ਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ ਪੁਲਿਸ ਉੱਤੇ ਜੰਪਚਨ ਲਈ ਤਬੜ ਤੋੜ ਫਾਇਰਿੰਗ ਕੀਤੀ ਹੈਗੀ ਆ ਆ ਬਾਈਕ ਸਵਾਰ ਸੀਗਾ ਤੇ ਉਹ ਤਬੜ ਤੋੜ ਫਾਇਰਿੰਗ ਕੀਤੀ ਹੈਗੀ ਆ ਤੇ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ ਉਸ ਨੇ ਜਨਹਿੱਤ ਵਿੱਚ ਤੇ ਆਪਣੇ ਪੁਲਿਸ ਦੀ ਪਾਰਟੀ ਦੀ ਹਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ ਜਿਸ ਵਿੱਚ ਰਾਜਨ ਜਿਹੜਾ ਇਹ ਬਿੱਲਾ ਹੈਗਾ ਉਹ ਇੰਜਰਡ ਹੋਇਆ ਸੀ ਉਸ ਨੂੰ ਨੀਰਸ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ ਇਸ ਚੀਜ਼ ਦੇ ਲੇ ਕੇ ਗੱਲ ਕਰਦੇ ਹਾਂ ਪ੍ਰੋਤੀ ਦੀ ਜਿਹੜੀ ਬਾਅਦ ਹੋਦੀ ਹੈ ਮਜੀਦ ਸਿੰਘ ਦੇ ਪਰਿਵਾਰ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਲਚਕਲ ਖਾਲੇ ਦੇ ਵਿੱਚ ਉਸ ਤੋਂ ਉੱਤੇ ਵੀ ਅਮਲਾ ਦੇ ਵਿੱਚ ਨਹੀਂ ਲਿਆ ਗਿਆ ਪਰਿਵਾਰ ਦਾ ਦੋਸ਼ ਜਿਹੜਾ ਪਾਇਆ ਗਿਆ ਨਹੀਂ ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ ਉਹਦੇ ਵਿੱਚ ਉਸ ਦੇ ਬਕਾਇਦਾ ਉਹਦੇ ਵਿੱਚ ਇੱਕ ਐਫ ਆਈ ਆਰ ਦਰਜ ਹੈਗੀ ਹੈ ਉਹਨੂੰ ਸਾਰਾ ਸੈਂਸਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ ਬਟ ਅਨਫੋਰਚਨਟਲੀ ਹੈਗਾ ਕਿ ਜਿਹੜੀ ਗੱਲ ਹੈਗੀ 16 11 ਨੂੰ ਉਹਨਾਂ ਦਾ ਮਟਰ ਹੋ ਜਾਂਦਾ ਪਰ ਉਸ ਤੋਂ ਅਸੀਂ ਬਚਣ ਮੰਦ ਹੈਗੇ ਆ ਇਸ ਗੱਲ ਦੇ ਤੇ ਤਾਈਓ ਅਸੀਂ ਇਹਨਾਂ ਨੂੰ ਇਹ ਜਿਹੜਾ ਉਹ ਇਹ ਸਾਰਾ ਕੇਸ ਕ੍ਰੈਕ ਕਰਨ ਚ ਕਾਮਯਾਬ ਹੋਏ ਐ ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਹਨਾਂ ਕੀ ਦੁੱਖ ਹੈਗਾ ਅਨਫੋਰਚੂਨੇਟ ਹੈਗਾ ਬਟ ਦੈਨ ਜਸਟਿਸ ਹਸ ਬੀਨ ਮੀਟਰਡ ਆਊਟ ਟੂ ਦੀ ਫੈਮਿਲੀ ਫਰਾਤੀ ਤੋਂ ਲੈ ਕੇ ਜਾਂ ਵਾਟਰ ਬਲੈਕ ਸਾਰੀ ਕਤਨਾਇਸ ਦੇ ਨਾਲ ਜੁੜੀ ਹੋਈ ਹੈ ਇਹਦੇ ਨਾਲ ਹੀ ਜੁੜੀ ਹੈ ਫਰਾਤੀ ਤੋਂ ਲੈ ਕੇ ਮਰਡਰ ਤੱਕ ਕਤਨਾ ਜਿਹੜੀ ਸੀਗੀ ਉਹਨਾਂ ਨੇ ਜਿਹਨਾਂ ਦੋਨੋਂ ਦੋਸ਼ਾਂ ਉੱpon ਦਿੱਤੀ ਗਈ ਸੀਗੀ ਉਸ ਨੂੰ ਉਸੇ ਨਾਲ ਹੀ ਇਹ ਸਾਰਾ ਮੌਕੇ ਕਿੰਨਾ ਗ੍ਰਾਮ ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ ਮੌਕੇ ਤੇ ਹਲੇ ਇੱਕੋ ਹੀ ਫੜਿਆ ਗਿਆ ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ ਜਿਹੜਾ ਦੂਜਾ ਸ਼ਮੀ ਸੀਗਾ ਜਿਹੜਾ ਜਿਹੜਾ ਕਿਰਸ਼ਨ ਨਗਰ ਦਾ ਰਹਿਣ ਵਾਲਾ ਹੈ ਅਕਿਊਜ਼ਡ ਹੈ ਉਸ ਨੂੰ ਵੀ ਅੱਜ ਫੜ ਕੇ ਗ੍ਰਫਤਾਰ ਕਰ ਲਿੱਤਾ ਗਿਆ ਇਲਾਕੇ ਦੇ ਵਿੱਚ ਦਿਹਾੜੇ ਜਿਹੜੇ ਕਤਲ ਹੋ ਰਹੇ ਨੇ ਕਿਦੇ ਅਫਸਰ ਨੇ ਚੋਲੀ ਚੱਲ ਜਾਂਦੀ ਹੈ ਜਾਂ ਆਪਾਂ ਕਾਲੇ ਦੇ ਵਿੱਚ ਕਿਤੇ ਵੀ ਨਾਂ ਲਿਆ ਜਾਂਦਾ ਹੈ ਲਗਾਤਾਰ ਜਿਹੜੇ ਫਰੋਤੀਆਂ ਦੀਆਂ ਬੰਗੀਆਂ ਕਿੰਨੀ ਕਿੰਨੀ ਜਾਜ ਜਿਹੜੀ ਉੱਤੇ ਪਾਈ ਜਾ ਰਹੀ ਹੈ ਸਹੀ ਕੀ ਕਰਿਆ ਇਲਾਕੇ ਦੇ ਵਿੱਚ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਹੈ ਕਿ ਜਿਹੜੀਆਂ ਫਰੋਤੀਆਂ ਦੇ ਜਿਹੜੇ ਦੌਰ ਮੈਂ ਸੁਣ ਕੀ ਪਰੇ ਇਲਾਕੇ ਦੇ ਵਿੱਚ ਜਿਹੜੇ ਕਤਲ ਹੋ ਰਹੇ ਨੇ ਲਗਾਤਾਰ ਹੀ ਕਤਲ ਹੋ ਰਹੇ ਨੇ ਕੀ ਲੱਗਦਾ ਕਿ ਜਿਹੀਆਂ ਪਰੌਤੀਆਂ ਵੀ ਮੰਗੀਆਂ ਜਾ ਰਹੀਆਂ ਨੇ ਪੁਲਿਸ ਵੱਲੋਂ ਕਿੰਨੀ ਜਿਹੜੀ ਕਾਰਵਾਈ ਜਿਹੜੀ ਇਸ ਦੇ ਉੱਤੇ ਕੀਤੀ ਨਹੀਂ ਅਸੀਂ ਲਾ ਰਨ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੰਦ ਹੈ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜੜੇ ਜੜੇ ਵੀ ਕੋਈ ਘਟਨਾਕ੍ਰਮ ਹੋਏ ਹੈ ਆਲਮੋਸ ਅਸੀਂ ਸਾਰੇ ਕੇਸਾਂ ਨੂੰ ਕਰਾਇਆ ਕੀਤਾ ਹੈਗਾ ਸੋਲਵ ਕੀਤਾ ਹੈਗਾ ਅਸੀਂ ਇਸ ਆਪਦੇ ਮਾਧਮ ਰਾਈਏ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ ਹਰ ਕੋਸਤੇ ਸਾਨੂੰ ਆਪਣੇ ਜਾਨ ਦੀ ਬਾਜ਼ੀ ਵੀ ਖੇਡਣੀ ਪਈ ਅਸੀਂ ਅਮਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਪੰਗ ਨਹੀਂ ਹੋਣ ਦੇਵਾਂਗੇ ਅਤੇ ਸਖਤੋ ਸਖਤ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਾਂ ਦੇ ਅਗੇਂਸਟ ਅਸੀਂ ਉਸ ਨੂੰ ਕਰਨ ਵਿੱਚ ਝਿਜਕ ਨਹੀਂ ਹੈ ਇਸ ਵਿੱਚ ਪੁਲਿਸ ਇਹ ਕਰਮਚਾਰੀ ਜਿਵੇਂ ਕੁਲਟਾ ਹਾਂ ਉਹਦੇ ਵਿੱਚ ਇਸੇ ਸ਼ੰਕਰ ਇੰਜਰਡ ਹੋਇਆ ਅਸੀਂ ਇਸ ਤੋਂ ਬਾਅਦ ਉਹਦਾ ਹਾਲਚਲ ਪੁੱਛਣ ਜਾਵਾਂਗੇ ਫਿਰ ਹਾਂ ਉਹ ਹਲੇ ਖਤਰੇ ਤੋਂ ਬਾਹਰ